ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਲਾਲਜੀਤ ਸਿੰਘ ਜੀ ਭੁੱਲਰ, ਜਿਹੜੇ ਕਿ ਟਰਾਂਸਪੋਰਟ ਮੰਤਰੀ ਨੇ, ਉਹਨਾਂ ਨੇ ਇੱਕ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਕੁਝ ਜਾਤੀ ਸੂਚਕ ਜਿਹੜੇ ਸ਼ਬਦ ਬੋਲੇ ਸੀਗੇ, ਉਹਨਾਂ ਸ਼ਬਦਾਂ ਤੋਂ ਲੈ ਕੇ ਚਿੰਤਤ ਹੋ ਕੇ ਭਾਰਤੀ ਜਨਤਾ ਪਾਰਟੀ ਦੇ ਜੰਡਿਆਲਾ ਗੁਰੂ ਤੋਂ ਹਲਕਾ ਇੰਚਾਰਜ ਐਡਵੋਕੇਟ ਗਗਨਦੀਪ ਸਿੰਘ ਜੀ AR, ਜਿਹੜੇ ਅੱਜ ਇੱਥੇ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਇਸ ਗੱਲ ਨੂੰ ਲੈ ਕੇ ਕੁਝ ਵਿਚਾਰ ਸਾਂਝੇ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਸਭ ਤੋਂ ਪਹਿਲਾਂ ਤੇ ਮੈਂ ਆਪ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਤੁਸੀਂ ਮੈਨੂੰ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਦਿੱਤਾ।
ਹਾਂਜੀ ਵੀਰ ਜੀ, ਜਿਹੜਾ ਪਿਛਲੇ ਦਿਨੀ ਲਾਲਜੀਤ ਸਿੰਘ ਭੁੱਲਰ ਨੇ ਜੋ ਜਾਤੀ ਸੂਚਕ ਸ਼ਬਦ ਬੋਲੇ ਆ, ਉਹਦੇ ਉੱਤੇ ਭਾਰਤੀ ਜਨਤਾ ਪਾਰਟੀ ਦਾ ਕੀ ਸਟੈਂਡ ਰਹੂਗਾ, ਤੁਸੀਂ ਕੀ ਸੋਚਦੇ ਹੋ?
ਦੇਖੋ, ਜੋ ਲਾਲਜੀਤ ਸਿੰਘ ਜੀ ਭੁੱਲਰ ਮੰਤਰੀ ਨੇ ਪੰਜਾਬ ਸਰਕਾਰ ਦੇ, ਜੋ ਕਿ ਇੱਕ ਕਹਿੰਦੇ ਆ ਕਿ ਇੱਕ ਆਮ ਆਦਮੀ, ਆਮ ਵਰਗ ਤੋਂ ਉੱਠੇ ਹੋਏ ਲੋਕਾਂ ਵੱਲੋਂ ਬਣਾਈ ਗਈ ਸਰਕਾਰ ਹੈ, ਇਹ ਉਸ ਦਾ ਜੋ ਚਿਹਰਾ ਹੈ, ਅਸਲੀ ਜੋ ਉਹਦਾ ਕਰੂਰ ਚਿਹਰਾ ਉਹ ਸਾਹਮਣੇ ਆਇਆ, ਜਿਸ ਵਿੱਚ ਉਹਨਾਂ ਨੇ ਇਹ ਸਾਬਤ ਕੀਤਾ ਕਿ ਅਸੀਂ ਕਿਸੇ ਨੂੰ ਕੁਝ ਨਹੀਂ ਸਮਝਦੇ, ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ। ਉਹਨਾਂ ਨੇ ਵੱਖ-ਵੱਖ ਬਰਾਦਰੀਆਂ, ਜਿੱਦਾਂ ਕਿ ਆਪਣੀ ਰਾਮਗੜ੍ਹੀਆ ਬਰਾਦਰੀ, ਫਿਰ ਇਸੇ ਤਰ੍ਹਾਂ ਹੀ ਰਾਮਗੜ੍ਹੀਆ ਬਰਾਦਰੀ ਨੂੰ ਜਿੱਦਾਂ ਕਿ ਬਹੁਤ ਹੀ ਮਾੜੇ ਸ਼ਬਦ, ਜਿੱਦਾਂ ਤੁਸੀਂ, ਮੈਂ ਉਹ ਸ਼ਬਦ ਨਹੀਂ ਕਹਿਣਾ ਵੀ ਨਹੀਂ ਚਾਹੁੰਦਾ, ਜਿੱਦਾਂ ਉਹਨਾਂ ਨੇ ਕਿਹਾ ਕਿ ਗੁੱਲੀ ਘੜ ਯੇ ਵੋ। ਅੱਜ ਦੇ ਦੌਰ ਦੇ ਵਿੱਚ ਇਹੋ ਜਿਹੇ ਸ਼ਬਦ ਕੋਈ ਇੱਕ ਅਨਪੜ੍ਹ ਜਾਂ ਇੱਕ ਬਹੁਤ ਹੀ ਗਿਰਿਆ ਹੋਇਆ ਇਨਸਾਨ ਵੀ ਨਹੀਂ ਵਰਤਦਾ, ਜੋ ਕਿ ਇਸ ਮੰਤਰੀ ਨੇ ਵਰਤੇ ਨੇ। ਇਸੇ ਤਰ੍ਹਾਂ ਹੀ ਵੱਖ ਇੱਕ ਦੂਸਰੀ ਬਰਾਦਰੀ, ਜੋ ਕਿ ਸੁਨਿਆਰਾ ਬਰਾਦਰੀ, ਠੀਕ ਹੈ, ਜਿਸ ਦੇ ਵਿੱਚ ਜਿਸ ਨੂੰ ਵੀ ਉਹਨਾਂ ਨੇ ਬਹੁਤ ਹੀ ਵੱਖ-ਵੱਖ ਮਾੜੇ ਅਤੇ ਅਪਸ਼ਬਦ ਬੋਲੇ। ਅਤੇ ਦੇਖੋ, ਇਸ ਦੇ ਉੱਤੇ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਦੇਖੋ, ਜੋ ਕਿ ਆਮ ਆਦਮੀ ਜੋ ਕਹਿੰਦੀ ਹੈ ਸਰਕਾਰ ਕਿ ਅਸੀਂ ਜੋ ਪਾਰਟੀ ਹੈ, ਸਾਡੀ ਜਿਹੜੀ ਪੋਲੀਟੀਕਲ ਪਾਰਟੀ ਹੈ, ਉਹ ਇੱਕ ਆਮ ਆਦਮੀਆਂ ਦੀ ਪਾਰਟੀ ਹੈ। ਅਤੇ ਇਸ ਜੋ ਸਾਰਾ ਵਰਤਾਰਾ ਹੋਇਆ, ਇਹਦੇ ਵਿੱਚ ਤਾਂ ਲਾਲਜੀਤ ਸਿੰਘ ਭੁੱਲਰ ਨੇ ਇਹ ਕਿਹਾ, ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਉਹ ਇੱਕ ਆਮ ਆਦਮੀ ਨਹੀਂ ਹੈ, ਇਹ ਉਹ ਇੱਕ ਬਹੁਤ ਹੀ ਧਨਾਢ ਅਤੇ ਬਦਮਾਸ਼ ਅਤੇ ਲਾਹੌਰੀਆ ਜੱਟ ਹੈ ਅਤੇ ਉਹ ਕਿਸੇ ਦੀ ਪਰਵਾਹ ਨਹੀਂ ਕਰਦਾ, ਉਹਨੂੰ ਕਿਸੇ ਆਮ ਬੰਦੇ ਦੀ ਕੋਈ ਲੋੜ ਨਹੀਂ, ਕੋਈ ਪਰਵਾਹ ਨਹੀਂ। ਅਤੇ ਉਹ ਕਿਸੇ ਵੀ ਛੋਟੀ ਬਰਾਦਰੀ ਜਾਂ ਛੋਟੇ ਲੋਕ, ਜਿੱਦਾਂ ਕਿ ਇਸੇ ਤਰ੍ਹਾਂ ਹੀ ਉਹਨਾਂ ਨੇ ਇਹ ਕਿਹਾ ਕਿ ਜਿੱਦਾਂ ਮਜ਼੍ਹਬੀ ਸਿੱਖ ਬਰਾਦਰੀ, ਮਜ਼੍ਹਬੀ ਸਿੱਖ ਬਰਾਦਰੀ ਉਹ ਬਰਾਦਰੀ ਹੈ ਜਿਸ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਚਾਂਦਨੀ ਚੌਂਕ ਤੋਂ ਲਿਆ ਕੇ ਦਸਮ ਪਾਤਸ਼ਾਹ ਨੂੰ ਸੌਂਪਿਆ, ਅਤੇ ਉਹਨਾਂ ਬਾਰੇ ਵੀ ਬਹੁਤ ਹੀ ਮਾੜੀ ਅਤੇ ਬਹੁਤ ਹੀ ਅਪਸ਼ਬਦ ਕਹੇ, ਜੋ ਕਿ ਅਸੀਂ ਇਸ ਮੀਡੀਆ ਜਾਂ ਇਸ ਚੈਨਲ ਉੱਤੇ ਜਾਂ ਟੈਲੀਵਿਜ਼ਨ 'ਤੇ ਨਹੀਂ ਬੋਲ ਸਕਦੇ। ਅਤੇ ਇਹ ਬਹੁਤ ਹੀ ਮਾੜੀ ਅਤੇ ਇੱਕ ਦੁਰਭਾਗਯਪੂਰਨ ਇਹ ਇੱਕ ਉਹਨਾਂ ਦੀ ਸ਼ਬਦਾਵਲੀ ਹੈ, ਜਾਂ ਇੱਕ ਇਹੋ ਜਿਹੇ ਬੰਦਾ ਜੋ ਕਿ ਇੱਕ ਬਹੁਤ ਹੀ ਜ਼ਿੰਮੇਵਾਰ ਪੋਸਟ ਦੇ ਉੱਪਰ ਔਰ ਜ਼ਿੰਮੇਵਾਰ ਅਹੁਦੇ 'ਤੇ ਬੈਠਾ ਹੋਇਆ ਅਤੇ ਇੱਕ ਆਪਣੇ ਆਪ ਨੂੰ ਆਮ ਲੋਕਾਂ ਦੀ, ਆਮ ਜਨਤਾ ਦੀ ਅਤੇ ਆਮ ਵਰਗ ਨਾਲ ਸੰਬੰਧ ਰੱਖਣ ਵਾਲੀ ਪਾਰਟੀ ਅਖਵਾਉਂਦੀ ਹੈ। ਇਹ ਉਸਦਾ ਇੱਕ ਕਰੂਰ ਚਿਹਰਾ, ਜਿਸ ਨੂੰ ਕਹਿ ਲਈਏ ਕਿ ਹਾਥੀ ਦੇ ਦੰਦ ਖਾਣ ਨੂੰ ਹੋਰ ਅਤੇ ਵਿਖਾਉਣ ਨੂੰ ਹੋਰ।
ਤੁਸੀਂ ਇਹਦੇ ਸੰਬੰਧੀ ਫਿਰ ਕੀ ਮੰਗ ਕਰਦੇ ਹੋ, ਪਾਰਟੀ ਨੂੰ ਕੀ ਕਰਨਾ ਚਾਹੀਦਾ?
ਦੇਖੋ, ਇਸ ਸੰਬੰਧੀ ਤੁਰੰਤ ਉਹਨਾਂ ਨੂੰ ਬਰਖਾਸਤ, ਮੰਤਰੀਸ਼ਿਪ ਤੋਂ ਬਰਖਾਸਤ ਕਰਨਾ ਚਾਹੀਦਾ ਹੈ ਅਤੇ ਉਹਨਾਂ ਦੀ ਜਿਹੜੀ ਲੋਕ ਸਭਾ ਦੀ ਜਿਹੜੀ ਹੈਗੀ ਆ ਕੈਂਡੀਡੇਚਰ, ਠੀਕ ਹੈ, ਜੋ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ, ਉਸ ਤੋਂ ਵੀ ਹਟਾਇਆ ਜਾਣਾ ਚਾਹੀਦਾ ਹੈ। ਅਤੇ ਭਗਵੰਤ ਮਾਨ ਜੋ ਕਿ ਪਾਰਟੀ ਦੇ ਮੁਖੀਆ ਜਾਂ ਸਰਕਾਰ ਦੇ ਮੁਖੀਆ, ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਤੋਂ। ਪੰਜਾਬ ਦੇ ਜਿਹੜੇ ਇਹ ਵੱਖ ਵੱਖ ਬਰਾਦਰੀਆਂ ਨੇ, ਜਿਸ ਤਰ੍ਹਾਂ ਕਿ ਸੁਨਿਆਰਾ ਬਰਾਦਰੀ ਜਾਂ ਰਾਮਗੜ੍ਹੀਆ ਵਿਸ਼ਵਕਰਮਾ ਰਾਮਗੜ੍ਹੀਆ ਫੈਡਰੇਸ਼ਨ ਨੇ ਵੀ ਇਹ ਮੰਗ ਕੀਤੀ ਹੈ ਅਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਹੁਤ ਹੀ ਵੱਡਾ ਐਜੀਟੇਸ਼ਨ ਸਟਾਰਟ ਕਰਨ ਜਾ ਰਹੇ ਹਾਂ, ਜੇ ਇਹ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ। ਇਸੇ ਤਰ੍ਹਾਂ ਹੀ ਸ਼ਡਿਊਲ ਕਾਸਟ ਭਾਈਚਾਰਾ ਔਰ ਵੱਖ ਵੱਖ ਹੋਰ ਜੋ ਛੋਟੀਆਂ ਬਰਾਦਰੀਆਂ ਬਾਰੇ ਉਹਨਾਂ ਨੇ ਵੱਖ ਵੱਖ ਗੱਲਾਂ ਕਹੀਆਂ, ਉਹ ਸਾਰੇ ਇਹੀ ਮੰਗ ਕਰਦੇ ਆ ਕਿ ਇਹਨਾਂ ਨੂੰ ਤੁਰੰਤ ਜਲਦੀ ਤੋਂ ਜਲਦੀ ਬਰਖਾਸਤ ਕੀਤਾ ਜਾਣਾ ਚਾਹੀਦਾ।
ਤੁਸੀਂ ਆਪਣੀ ਜਥੇ ਪਾਰਟੀ ਜਿਹੜੀ ਤੁਹਾਡੀ ਰਾਜਨੀਤਿਕ ਪਾਰਟੀ ਭਾਰਤੀ ਜਨਤਾ ਪਾਰਟੀ, ਉਹਦੇ ਵੱਲੋਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਜਾਂ ਖਡੂਰ ਸਾਹਿਬ ਦੇ ਹਲਕੇ ਦੇ ਵੋਟਰਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਜੋ ਖਡੂਰ ਸਾਹਿਬ ਹਲਕੇ ਦੇ ਵਿੱਚ ਸਾਡਾ ਵਿਧਾਨ ਸਭਾ ਹਲਕਾ ਜੰਡਿਆਲਾ ਗੁਰੂ ਵੀ ਆਉਂਦਾ ਹੈ, ਜਿਸ ਦਿਨ ਸਾਡੇ ਹਲਕੇ ਦੇ ਵਿੱਚ ਇਹਨਾਂ ਨੇ ਕੋਈ ਪ੍ਰੋਗਰਾਮ ਕੀਤਾ ਅਤੇ ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ। ਅਸੀਂ ਉਸ ਦਾ ਕੋਈ ਪ੍ਰੋਗਰਾਮ ਆਪਣੇ ਹਲਕੇ ਦੇ ਵਿੱਚ ਹੋਣ ਨਹੀਂ ਦੇਵਾਂਗੇ। ਅਸੀਂ ਹਰੇਕ ਤਰ੍ਹਾਂ ਦਾ ਉਹਨੂੰ ਬਾਈਕਾਟ ਕਰਾਂਗੇ। ਅਸੀਂ ਆਪਣੇ ਕਿਸੇ ਵੀ ਇਲਾਕੇ ਦੇ ਵਿੱਚ ਇਸ ਇਹੋ ਜਿਹੇ ਇਨਸਾਨ ਨੂੰ ਜੋ ਕਿ ਸਾਡੀਆਂ ਜੋ ਛੋਟੀ ਬਰਾਦਰੀਆਂ ਹੈ, ਜਿਸ ਵਾਸਤੇ ਸਾਡੇ ਗੁਰੂ ਸਾਹਿਬਾਨ ਨੇ ਸਭੇ ਸਾਂਝੀਵਾਲਤਾ ਦੇ ਪ੍ਰਤੀਕ, ਸਭੇ ਸਾਂਝੀਵਾਲਤਾ ਦਾ ਹੋਕਾ ਦਿੱਤਾ ਸੀਗਾ ਅਤੇ ਸਾਰੇ ਮਾਨਸ ਕੀ ਜਾਤ ਸਭੇ ਏਕ ਪਹਿਚਾਣੀਏ, ਸਭੇ ਏਕ ਪਹਿਚਾਣੀਏ ਦਾ ਜੋ ਇੱਕ ਨਾਅਰਾ ਦਿੱਤਾ ਸੀਗਾ, ਉਸ ਦੇ ਉਲਟ ਇਹ ਜੋ ਬੋਲਦਾ ਹੈ, ਅਸੀਂ ਇਸ ਨੂੰ ਕਦੀ ਵੀ ਆਪਣੇ ਹਲਕਿਆਂ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹਨੂੰ ਵੜਨ ਨਹੀਂ ਦੇਵਾਂਗੇ ਅਤੇ ਇਹਦਾ ਵਿਰੋਧ ਕਰਾਂਗੇ। ਇਸ ਦੇ ਉੱਤੇ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਇਹ ਸਾਡੇ ਹਲਕਿਆਂ ਦੇ ਹਲਕੇ ਜੰਡਿਆਲੇ 'ਚ ਆਵੇ। ਅਤੇ ਮੈਂ ਇਹ ਚੇਤਾਵਨੀ ਦਿੰਦਾ ਇਹ ਤੁਹਾਡੇ ਮਾਧਿਅਮ ਰਾਹੀਂ, ਇਹ ਕਦੀ ਵੀ ਜੁਰਤ ਨਾ ਕਰੇ ਕਿ ਇਹ ਸਾਡੇ ਹਲਕੇ ਦੇ ਵਿੱਚ ਵੜਨ ਦੀ।
ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਹੁਣ ਆਮ ਆਦਮੀ ਪਾਰਟੀ ਨੂੰ ਚੇਤਾਵਨੀ ਦਿੱਤੀ ਆ ਕਿ ਹਲਕਿਆਂ ਦੇ ਵਿੱਚ ਨਾ ਵੜੋ, ਇਸੇ ਤਰ੍ਹਾਂ ਹੀ ਕਿਸਾਨ ਯੂਨੀਅਨਾਂ ਜਿਹੜੀਆਂ ਹਰ ਜਗ੍ਹਾ ਜਗ੍ਹਾ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੀ ਵਿਰੋਧਤਾ ਕਰ ਰਹੀਆਂ ਨੇ, ਉਹਨਾਂ ਨੂੰ ਰੋਕ ਰਹੀਆਂ ਨੇ। ਪਿਛਲੇ ਦਿਨੀ ਸ਼ੰਭੂ ਬਾਰਡਰ ਦੇ ਉੱਤੇ ਵੀ ਜਿਹੜਾ ਆ ਰਵਨੀਤ ਬਿੱਟੂ ਆ, ਨਾਲ ਹੋਰ ਕਾਂਗਰਸੀ ਆਗੂ ਸੀਗੇ ਜਿਨ੍ਹਾਂ ਦੀਆਂ ਪੱਗਾਂ ਵੀ ਲਾਹੀਆਂ ਗਈਆਂ ਆ, ਉਹਨਾਂ ਸੰਬੰਧੀ ਕੀ ਕਹਿਣਾ ਚਾਹੋਗੇ?
ਦੇਖੋ, ਉਹ ਜੋ ਕਿਸਾਨਾਂ ਦੀ ਗੱਲ ਹੈ, ਉਹ ਆਪਣਾ ਐਜੀਟੇਸ਼ਨ ਕਰ ਰਹੇ ਹਨ। ਉਹ ਕਿਸੇ ਉਹਨਾਂ ਦਾ ਇੱਕ ਰਾਈਟ ਬਣਦਾ ਆ ਕਿ ਰਾਈਟ ਟੂ ਐਕਸਪ੍ਰੈਸ਼ਨ, ਜੋ ਕਿ ਸਾਡੇ ਭਾਰਤ ਦੇ ਸੰਵਿਧਾਨ ਨੇ ਸਾਨੂੰ ਇੱਕ ਅਧਿਕਾਰ ਦਿੱਤਾ ਹੈ, ਉਸ ਤਹਿਤ ਉਹ ਆਪਣਾ ਐਜੀਟੇਸ਼ਨ ਕਰ ਰਹੇ ਆ, ਉਹ ਬਿਲਕੁਲ ਜਾਇਜ਼ ਹੈ, ਠੀਕ ਹੈ। ਆਪਣਾ ਉਹ ਸ਼ਾਂਤਮਈ ਢੰਗ ਦੇ ਨਾਲ ਆਪਣਾ ਐਜੀਟੇਸ਼ਨ ਕਰ ਰਹੇ ਹੈ ਅਤੇ ਉਹ ਅਸੀਂ ਵੀ ਚਾਹੁੰਦੇ ਹਾਂ ਕਿ ਉਹਨਾਂ ਦੀਆਂ ਮੰਗਾਂ ਜਲਦੀ ਤੋਂ ਜਲਦ ਸਰਕਾਰ ਸੁਣੇ ਅਤੇ ਜਲਦੀ ਤੋਂ ਜਲਦ ਉਹਨਾਂ ਨੂੰ ਹੱਲ ਕਰੇ, ਕਿਉਂਕਿ ਹੁਣ ਸਮੱਸਿਆ ਇਹ ਬਣ ਚੁੱਕੀ ਹੈ ਕਿ ਇਸ ਵੇਲੇ ਸਰਕਾਰ ਜਿਹੜੀ ਹੈ, ਇਲੈਕਸ਼ਨ ਕੋਡ ਲੱਗਾ ਹੋਣ ਕਰਕੇ ਕੋਈ ਇੱਥੇ ਫੈਸਲਾ ਨਹੀਂ ਕਰ ਸਕਦਾ।
ਡੈਮੋਕ੍ਰੇਸੀ ਦੇ ਵਿੱਚ ਤੁਸੀਂ ਐਡਵੋਕੇਟ ਵੀ ਜੇ, ਕਿ ਡੈਮੋਕ੍ਰੇਸੀ ਦੇ ਵਿੱਚ ਇਹ ਗੱਲ ਅਲਾਓ ਕਰਦੀ ਹੈ ਕਿ ਜਦੋਂ ਇਲੈਕਸ਼ਨਾਂ ਹੋ ਰਹੀਆਂ ਹੋਣ, ਉਸ ਇਲੈਕਸ਼ਨ ਦੇ ਦੌਰਾਨ ਅਸੀਂ ਇੱਕ ਦੂਜੇ ਦੀ ਵਿਰੋਧਤਾ ਜਿਹੜੀ ਆ ਉਹ ਕਰੀਏ?
ਦੇਖੋ, ਡੈਮੋਕ੍ਰੇਸੀ ਇਹ ਵੀ ਤੇ ਡੈਮੋਕ੍ਰੇਸੀ ਦਾ ਇੱਕ ਰੂਲ ਹੈ ਕਿ ਜੋ ਸਾਡਾ ਸੰਵਿਧਾਨ ਹੈ, ਸੰਵਿਧਾਨ ਨੂੰ ਮੰਨਣਾ ਪਏਗਾ। ਜੋ ਸੰਵਿਧਾਨ ਦੇ ਵਿੱਚ ਸਾਡੀਆਂ ਧਾਰਾਵਾਂ ਹੈ, ਉਹਦੇ ਕੋਈ ਉਲਟ ਜਾਏਗਾ ਤੇ ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਿੱਦਾਂ ਕਿ ਹੁਣ ਕਿਸਾਨ ਆਪਣਾ ਐਜੀਟੇਸ਼ਨ ਕਰ ਰਿਹਾ ਔਰ ਉਹ ਇਸ ਅਧਿਕਾਰ ਤਹਿਤ ਕਰ ਰਿਹਾ, right to express, right to express.
ਮੈਂ ਗਗਨਦੀਪ ਜੀ, ਤੁਸੀਂ ਬੀਜੇਪੀ ਨਾਲ ਸੰਬੰਧਿਤ ਜੇ, ਤੁਸੀਂ ਗੱਲ ਨੂੰ ਮੋੜਾ ਦੇ ਰਹੇ ਹੋ। ਉਹ ਐਜੀਟੇਸ਼ਨ ਦੀ ਗੱਲ ਨਹੀਂ ਮੈਂ ਕਰ ਰਿਹਾ। ਮੈਂ ਗੱਲ ਇਹ ਕਰ ਰਿਹਾ ਸੀਗਾ ਕਿ ਜਿਸ ਤਰ੍ਹਾਂ ਬੀਜੇਪੀ ਦੇ ਬਹੁਤ ਜ਼ਿਆਦਾ ਕੈਂਡੀਡੇਟ ਨੇ ਜਿਨ੍ਹਾਂ ਦਾ ਘਿਰਾਓ ਕੀਤਾ ਜਾ ਰਿਹਾ ਪਿੰਡਾਂ ਦੇ ਵਿੱਚ, ਕਿਸਾਨ ਯੂਨੀਅਨ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ, ਤੇ ਤੁਸੀਂ ਅੱਗੋਂ ਇੱਕ ਗੱਲ ਕੀਤੀ ਆ ਕਿ ਅਸੀਂ ਬਹੁਤ ਜਲਦੀ ਜਿਹੜਾ ਲਾਲਜੀਤ ਭੁੱਲਰ ਦਾ ਵੀ ਇਸੇ ਤਰ੍ਹਾਂ ਘਿਰਾਓ ਕਰਾਂਗੇ। ਕੀ ਇਹ ਗੱਲ
ਅਸੀਂ right to express right, ਜੋ ਇੱਕ ਫੰਡਾਮੈਂਟਲ ਰਾਈਟ ਹੈ, ਜੋ ਸਾਡਾ ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਹੈ ਰਾਈਟ ਟੂ ਐਕਸਪ੍ਰੈਸ਼ਨ, ਅਸੀਂ ਉਸ ਤਹਿਤ ਇਹ ਸਾਰਾ ਕੁਝ ਕਰਾਂਗੇ। ਅਤੇ ਜੋ ਕਿਸਾਨ ਵੀ ਕਰ ਰਹੇ ਆ, ਰਾਈਟ ਟੂ ਐਕਸਪ੍ਰੈਸ਼ਨ ਦੇ ਅਧੀਨ ਹੀ ਸਾਰਾ ਕੁਝ ਕਰ ਰਹੇ। ਇਹ ਇੱਕ ਫੰਡਾਮੈਂਟਲ ਰਾਈਟ ਹੈ ਜੋ ਸਾਡੇ ਸੰਵਿਧਾਨ ਨੇ ਸਾਨੂੰ ਅਧਿਕਾਰ ਦਿੱਤੇ ਹੋਏ ਆ।
ਕਿ ਇਲੈਕਸ਼ਨਾਂ ਦੇ ਦੌਰਾਨ ਇਹ ਗੱਲਾਂ ਸਾਰੀਆਂ ਜਾਇਜ਼ ਆ?
ਬਿਲਕੁਲ ਜੀ, ਬਿਲਕੁਲ ਜਾਇਜ਼ ਆ।
ਜਿਹੜੀਆਂ ਪੱਗਾਂ ਜਿਸ ਤਰ੍ਹਾਂ ਰਵਨੀਤ ਬਿੱਟੂ ਜਿਹੜੇ ਕਿ ਪਹਿਲਾਂ ਕਾਂਗਰਸ ਦੇ ਵਿੱਚ ਸੀਗੇ, ਫਿਰ ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਆ, ਤੇ ਉਹਨਾਂ ਦਾ ਸ਼ੰਭੂ ਬਾਰਡਰ ਦੇ ਉੱਤੇ ਉਹਨਾਂ ਦੀਆਂ ਪੱਗਾਂ ਲੱਥ ਜਾਂਦੀਆਂ ਆ ਅੱਜ ਤੋਂ 3 ਦਿਨ ਪਹਿਲਾਂ, ਕੀ ਉਹ ਗੱਲ ਠੀਕ ਆ?
ਦੇਖੋ, ਸੰਵਿਧਾਨ
ਬਿਲਕੁਲ
ਨਹੀਂ, ਉਹ ਗੱਲ ਬਹੁਤ ਮਾੜੀ ਹੈ, ਇੱਦਾਂ ਨਹੀਂ ਹੋਣਾ ਚਾਹੀਦਾ। ਦੇਖੋ, ਜੋ ਕਿ ਐਜੀਟੇਸ਼ਨ ਹੈ, ਉਹ ਐਜੀਟੇਸ਼ਨ ਸ਼ਾਂਤਮਈ ਕਰਨਾ ਚਾਹੀਦਾ, ਠੀਕ ਹੈ। ਅਸੀਂ ਇਸ ਹੱਕ 'ਚ ਹੈ ਕਿ ਉਹ ਸ਼ਾਂਤਮਈ ਹੋਣਾ ਚਾਹੀਦਾ। ਪਿੱਛੇ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਵੀ ਬਿਆਨ ਦਿੱਤਾ ਸੀਗਾ ਕਿ ਪਿੱਛੇ ਜਦੋਂ ਬੀਜੇਪੀ ਕਾਂਗਰਸ ਦੀ ਸਰਕਾਰ ਸੀ ਤੇ ਬੀਜੇਪੀ ਨੇ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਸੈਸ਼ਨ, ਇੱਕ ਬਹੁਤ ਵੱਡਾ ਐਜੀਟੇਸ਼ਨ ਕੀਤਾ ਸੀਗਾ, ਜੋ ਕਿ ਰਾਈਟ ਟੂ ਐਕਸਪ੍ਰੈਸ਼ਨ ਦੇ ਅਧੀਨ ਕਨਸਟੀਟਿਊਸ਼ਨ ਆਫ ਇੰਡੀਆ ਦੇ ਅਧਿਕਾਰ ਖੇਤਰ ਦੇ ਵਿੱਚ ਸੀਗਾ।
ਠੀਕ ਹੈ ਜੀ, ਬਹੁਤ ਧੰਨਵਾਦ ਜੀ।
Thank you ਜੀ।